ਹਰ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਜੋ ਕਦੀ ਬੇਰਸੀ ਚ ਨਾ ਬਦਲੇ। ਉਸ ਮਹਾਂ ਰਸ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਧਨ ਸੰਪਦਾ ਚਾਹੀਦੀ ਹੈ ਜੋ ਵੱਧਦੀ ਜਾਏ, ਵੱਧਦੀ ਜਾਏ, ਧਨ ਕਦੀ ਘਟੇ ਨਾ। ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਤਾਕਤ, ਸ਼ਕਤੀ, ਪ੍ਰਤਿਸ਼ਠਾ, ਪ੍ਰਭਤਾ ਚਾਹੀਦੀ ਹੈ ਜੋ ਕਦੀ ਢਹਿੰਦੀ ਕਲਾ 'ਚ ਨਾ ਜਾਵੇ। ਐਸੀ ਮਹਾਨ ਪ੍ਰਭਤਾ ਦਾ ਨਾਂ ਹੀ ਪ੍ਰਭੂ ਹੈ। ਪ੍ਰਾਣਾਂ ਵਿੱਚ ਪਿਆਸ ਤੇ ਪ੍ਰਭੂ ਦੀ ਹੈ, ਪਰਮਾਤਮਾ ਦੀ ਹੈ, ਪਰਮ ਜੀਵਨ ਈਸ਼ਵਰ ਦੀ ਹੈ। ਤਲਾਸ਼ ਗਲਤ ਹੈ, ਖੋਜ ਗਲਤ ਹੈ। ਜੈਸੇ ਕੋਈ ਰੇਤ ਦੇ ਚੋਂ ਤੇਲ ਕੱਢਣ ਦੀ